ਉਹ ਗੱਲ ਤੇ ਸੁਣਾ, ਮੈਨੂੰ ਟੱਕਰਿਆ ਸੀ ਬਲਜੀਤ, ਕਹਿੰਦਾ ਤੁਹਾਡੇ ਗੁਆਂਢੀਆਂ ਬੁਲਟ ਲੈਂਦਾ ਵਾ।
ਅੱਛਾ, ਬੁਲਟ ਲੈਂਦਾ ਵਾ?
ਆਹੋ।
ਆਹ ਐਵੇਂ ਮਾਰਦਾ ਵਾ, ਬੁਲਟ ਲੈਂਦਾ ਇਹਨਾਂ ਨੇ। ਬੁਲਟ ਦੋ ਢਾਈ ਲੱਖ ਦਾ ਆਉਂਦਾ ਵਾ, ਐਵੇਂ ਲੈਂਦਾ ਇਹਨਾਂ ਨੇ ਬੁਲਟ। ਕਿਸੇ ਮੁੰਡੇ ਮੰਡਿਆਂ ਦਾ ਲੈ ਲਿਆ ਹੋਣਾ ਫੁਕਰੀ ਮਾਰਨ ਨੂੰ।
ਉਹ ਯਾਰ ਮੈਨੂੰ ਤਾਂ ਉਹਨੇ ਦੱਸਿਆ, ਮੈਂ ਕਿਹੜਾ ਜੇ ਵੇਖਿਆ ਵਾ।
ਕੋਈ ਗੱਲ ਨਹੀਂ, ਮੈਂ ਪਤਾ ਕਰਾਉਣੀ ਆ ਨਾ ਵੀ ਕਿੱਥੋਂ ਬੁਲਟ ਲੈ ਆਇਆ ਏ। ਵੇਖਿਓ ਸਹੀ, ਸਭ ਕੁਝ ਸਾਫ਼ ਨਜ਼ਰ ਆ ਜਾਣਾ ਵਾ। ਫਿਕਰ ਨਾ ਕਰੋ ਤੁਸੀਂ, ਮੈਂ ਆਪੇ ਪਤਾ ਕਰਾ ਲੈਣਾ ਵਾ।
ਇਹਨਾਂ ਨੇ ਜੇ ਬੁਲਟ ਲੈ ਲੈਣਾ ਤਾਂ ਮੈਨੂੰ ਤਾਂ ਨਹੀਂ ਕਿ ਚੰਗੇ ਲੱਗਦੇ। ਤੈਨੂੰ ਮੈਂ ਦੱਸਾਂ ਗੱਲ, ਇਹਨਾਂ ਇੱਥੋਂ ਲੰਘਿਆ ਕਰਨਾ ਤੇ ਸਾਡੀ ਹਿੱਕ ਸੜਿਆ ਕਰਨੀ ਆ।
ਗੱਲ ਤੇ ਤੁਹਾਡੀ ਵੀ ਠੀਕ ਵਾ। ਹੈ ਮੈਨੂੰ ਤੇ ਆਪ ਨੀ ਅੱਖ ਵੇਖ ਕੇ ਭਾਉਂਦੇ ਨਹੀਂਗੇ, ਮੈਨੂੰ ਤੇ ਏਡੇ ਬੁਰੇ ਲੱਗਦੇ ਆ ਨਾ।
ਜੇ ਇਹੋ ਜਿਹੀ ਗੱਲ ਹੋ ਗਈ ਨਾ, ਮੈਂ ਰਫਲ ਲਿਆ ਕੇ ਨਾ ਕਿਤੇ ਮੈਂ ਗੋਲੀ ਮਾਰ ਦੇਣੀ ਇਹਨਾਂ ਨੂੰ, ਤੈਨੂੰ ਦੱਸਾਂ ਗੱਲ।
ਜਸਵਿੰਦਰ ਭੈਣ ਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਲੈ, ਸਤਿ ਸ਼੍ਰੀ ਅਕਾਲ। ਕਿੱਦਾਂ ਰਾਹ ਆ ਗਿਆ ਮੇਰੀ ਭੈਣ ਨੂੰ ਅੱਜ?
ਲੈ ਮੈਨੂੰ ਤੇ ਆ ਹੀ ਗਿਆ ਰਾਹ, ਇੱਕ ਤੁਹਾਨੂੰ ਹੀ ਭੁੱਲਾ ਮੇਰੇ ਘਰ ਦਾ ਰਾਹ ਹੈ।
ਹੈਂ? ਦੱਸ, ਮੈਂ ਹੁਣ ਕੱਲੀ ਕਾਰੀ ਹੈਗੀ ਆ, ਘਰ 'ਚ ਕੰਮ 'ਚ ਲੱਗੀ ਰਹਿੰਦੀ ਆ, ਮੈਂ ਤਾਂ ਨਹੀਂ ਜਾਂਦੀ। ਤੂੰ ਇੰਨਾ ਨਾ ਗੁੱਸਾ ਕਰਿਆ ਕਰ।
ਗੁੱਸਾ ਕਿੱਦਾਂ ਨਾ ਕਰਾਂ, ਮੇਰਾ ਤਾਂ ਫਿਰ ਵੀ ਜੀ ਕਰ ਪਿਆ ਤੇ ਆਪਣੀ ਭੈਣ ਨੂੰ ਵੇਖ ਕੇ ਆਵਾਂ ਜਾ ਕੇ। ਹੈ
ਚੱਲ ਬਾਕੀ ਗੱਲਾਂ ਛੱਡ, ਠੰਡ ਬੜੀ ਹੈਗਾ, ਅੰਦਰ ਬਈਏ ਜਾ ਕੇ। ਹੈਂ।
ਚਲੋ ਚਲੋ। ਮਨ ਸੜ ਗਿਆ ਵੇਖ ਕੇ ਚੀਜ਼ਾਂ, ਕਿੱਦਾਂ ਗੱਡੀਆਂ ਲਾਈਆਂ, ਕਿੱਦਾਂ ਮੋਟਰਸਾਈਕਲ ਲਾਏ ਆ। ਕੋਈ ਗੱਲ ਨਹੀਂ, ਪੈ ਗਿਆ ਜੀਵਨ ਦਾ ਪਿਆਰ ਤੁਹਾਡੇ ਘਰ 'ਚ, ਹੁਣ ਨਹੀਂ ਕੁਛ ਰਹਿਣ ਦਿੰਦੀ। ਵੇਖੀ ਜਾਓ ਤੁਸੀਂ ਗਾੜੀ ਗਾੜੀ ਬਣਦਾ ਕੀ ਆ।